ਬਹੁਤ ਦੁੱਖ ਦੀ ਗੱਲ ਹੈ ਕਿ ਜਿੱਥੇ ਗੱਲ ਗਰੀਬਾਂ ਦੇ ਰੋਜ਼ਗਾਰ ਬਚਾਉਣ ਦੀ ਚਲਣੀ ਚਾਹੀਦੀ ਹੈ ਜਿੱਥੇ ਗੱਲ ਗਰੀਬਾਂ ਦੇ ਚੁੱਲਿਆਂ ਦੀ ਅੱਗ ਦੀ ਉਹਨੂੰ ਬਚਾਉਣ ਦੀ ਗੱਲ ਚਲਣੀ ਚਾਹੀਦੀ ਹੈ ਜਿੱਥੇ ਗੱਲ ਗਰੀਬਾਂ ਦੇ ਬੱਚਿਆਂ ਦੇ ਮੂੰਹ 'ਚ ਜਿਹੜੀਆਂ ਬੁਰਕੀਆਂ ਖੋ ਰਹੀਆਂ ਹੈ ਸੈਂਟਰ ਸਰਕਾਰ ਉਹ ਦੀ ਚਲਣੀ ਚਾਹੀਦੀ ਹੈ ਉੱਥੇ ਗੱਲ ਹੂ ਆਰ ਯੂ ਤੂੰ ਕੌਣ ਹੈ ਮੈਂ ਕੌਣ ਉਹ ਗੱਲ ਐਸ ਲੈਵਲ ਤੇ ਆ ਗਈ ਇਹ ਅਸਲ ਚ ਕੀ ਹੁੰਦਾ ਹੈ 52 ਪੱਤੇ ਹੀ ਹੁੰਦੇ ਆ ਤਾਸ਼ ਦੇ ਉਹ ਫਿਰ ਜਦੋਂ ਸਾਰੇ ਪੱਤੇ ਪਤਾ ਲੱਗ ਜਾਂਦਾ ਜਦੋਂ ਅੱਧੇ ਅੱਧਿਆਂ ਤੋਂ ਬਾਅਦ ਥੱਲੇ ਆ ਜਾਂਦੇ ਨੇ ਬੰਦੇ ਨੂੰ ਪਤਾ ਲੱਗ ਜਾਂਦਾ ਸਾਹਮਣੇ ਵਾਲੇ ਨੂੰ ਕਿਹਦੇ ਕੋਲ ਕਿਹੜੇ ਕਿਹੜੇ ਰਹਿ ਗਏ ਹੁਣ ਪੱਤੇ ਸਾਰੇ ਇਹਨਾਂ ਕੋਲ ਸਾਰੇ ਦੇਸ਼ ਚ ਖਿੰਡੇ ਪਏ ਨੇ ਤੇ ਪੱਤੇ ਹੁਣ ਹੈ ਨਹੀਂ ਇਹਨਾਂ ਕੋਲੇ ਕੋਈ ਇਹ ਤਾਂ ਬਸ ਹੁਣ ਆ ਹੀ ਰੌਲਾ ਰੂਲਾ ਪਾ ਲੋ ਉਹਦਣਾ ਟੀਵੀ ਟੂਵੀ ਤੇ ਆ ਜਾਣਗੇ ਕੋਈ ਡੱਬੀ ਡੁੱਬੀ ਜੀ ਲੱਗ ਜੂਗੀ ਕਦੀ ਉਹ ਬਾਹਰ ਜਾ ਕੇ ਉਹ ਲਾਗੇ ਹੋਣਾ ਬੋਲਣਾ ਹੈਨਾ ਉਹ ਤੁਹਾਨੂੰ ਕੁਝ ਕਹੀ ਜਾਂਦਾ ڈاکੂ ਪਤਾ ਨਹੀਂ ਕੀ ਕੀ ਇਹ ਇਹਨਾਂ ਦੇ ਕਰਤਾਰ ਨੇ ਇਹੀ ਇਹਨਾਂ ਦੇ ਮੈਂ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰ ਲੈਣਾ ਮੈਂ ਕਰਨਾ ਤਾਂ ਮੈਂ ਇੱਥੋਂ ਚਾਹੁੰ ਸੀਗਾ ਪਰ ਕੋਈ ਦਲੇਤਾਂ ਦਾ ਬਿਲ ਇਹਨਾਂ ਦੀ ਦਲਤਾ ਪ੍ਰਤੀ ਸੋਚ ਤੋਂ ਸ਼ੁਰੂ ਕਰ ਲੈਣੇ ਆ ਜੀ ਸਭ ਤੋਂ ਪਹਿਲਾਂ ਐਸ ਐਸੇ ਬੰਦੇ ਨੇ ਹੀ ਜਿਹੜਾ ਮੈਨੂੰ ਹੂ ਆਰ ਯੂ ਕਹਿੰਦਾ ਨਾ ਇਸੇ ਬੰਦੇ ਨੇ ਕਿਹਾ ਸੀਗਾ ਚਰਨਜੀਤ ਚੰਨੀ ਬਾਰੇ ਜੇ ਤੁਸੀਂ ਦਰਬੀ ਕੋੜਿਆਂ ਦੀ ਰੇਸ ਦੇ ਵਿੱਚ ਟੱਟੂ ਤੇ ਖੱਚਰ ਭਜਾਓਗੇ ਤਾਂ ਹੀ ਹੱਲ ਹੋਣਾ ਸੀ ਕਾਂਗਰਸ ਦਾ ਪਹਿਲਾ ਪਹਿਲਾ ਕਮੈਂਟ ਹੈ ਇਹ ਪਹਿਲਾ ਕਮੈਂਟ ਹੈ ਦੂਜਾ ਕਮੈਂਟ ਦੂਜਾ ਕਮੈਂਟ ਸੁਨੀਲ ਜਾਖੜ ਦਾ ਸੁਨੀਲ ਜਾਖੜ ਕਹਿੰਦਾ ਜੇ ਪੈਰ ਦੀਆਂ ਜੁੱਤੀਆਂ ਨੂੰ ਸਿਰ ਤੇ ਰੱਖੋਗੇ ਤਾਂ ਇਹੀ ਹਾਲ ਹੋਊਗਾ ਤੀਜਾ ਕਮੈਂਟ ਤਰਨਤਾਰਨ ਦੀ ਇਲੈਕਸ਼ਨ ਚ ਰਾਜਾ ਬੜਿੰਗ ਦਾ ਕਿ ਦੇਖ ਲਓ ਅਸੀਂ ਤਾਂ ਪੱਠੇ ਵਟਣ ਵਾਲੇ ਨੂੰ ਅਸੀਂ ਤਾਂ ਪਤਾ ਨਹੀਂ ਕੀ ਕੀ ਹੋਰ ਉਹਨਾਂ ਨੇ ਬੋਲੇ ਮੈਂ ਬੋਲਣਾ ਨਹੀਂ ਚਾਹੁੰਦਾ ਉਹਦਾ ਕਿੰਨਾ ਵਿਰੋਧ ਹੋਇਆ ਜੀ ਏਹ ਇਹ ਇਨਾਂ ਦਾ Dalit ਵਿਰੋਧੀ ਚਿਹਰਾ ਜਿਹੜਾ ਅੱਜ ਵੀ ਸਾਹਮਣੇ ਆ ਰਿਹਾ ਹੈ ਇਹ ਇਹ ਆਪਦੀਆਂ ਚੌਧਰਾਂ ਦੇ ਪਿੱਛੇ ਪਏ ਹੋਏ ਨੇ ਇਹ ਜਾਣ ਬੁੱਝ ਕੇ ਸਖਪਾਲ ਖੇਰ ਨੂੰ ਇਹ ਸ਼ਰਤ ਲਾ ਲਓ ਜੇ ਕੋਈ ਦਿਲ ਚੈੱਕ ਕਰਨੇ ਮਸ਼ੀਨ ਹੋਵੇ ਨਾ ਬਾਜਵੇ ਦੇ ਇੱਥੇ ਦਿਲ ਤੇ ਲਾ ਕੇ ਦੇਖਿਓ ਉਹ ਸਖਪਾਲ ਖੇਰ ਹੈ ਹੀ ਨਹੀਂ ਇਹ ਆਪ ਹੀ ਨਹੀਂ ਚਾਹੁੰਦਾ ਬੋਲੇ ਪਰੋ ਉਹਦੇ ਸਾਹਮਣੇ ਥੋੜੇ ਜਿਹਾ ਰੌਲਾ ਪਾਉਣਾ ਪੈਂਦਾ ਵੀ ਦੇਖਿਆ ਮੈਂ ਤੇਰੇ ਨਾਲ ਖੜਾ ਸੀ ਦੇਖਿਆ ਮੈਂ ਤੇਰੇ ਨਾਲ ਖੜਾ ਸੀ ਇਹ ਤਾਂ ਰੋਜ਼ ਤਾਂ ਆਪਸ ਵਿੱਚ ਇੱਕ ਦੂਜੇ ਨੂੰ ਐ ਕਰਦੇ ਨੇ ਵੀ ਚੁੰਬਕ ਦੇ ਦੂਜੇ ਪਾਸੇ ਵਾਂਗੂ ਐ ਧੱਕਦੇ ਨੇ ਆ ਆ ਜਾਣ ਜੇ ਸੋ ਇਹ ਇਹਨਾਂ ਤੋਂ ਨਾ ਉਮੀਦ ਕੀਤੀ ਜਾ ਸਕਦੀ ਐ ਜੇ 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 ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਜੀ ਕੋਈ ਕਿਸੇ ਕਿਸਮ ਦੀ ਗੰਭੀਰ ਬਹਿਸ ਕਰ ਲੈਣਗੇ ਇਹ ਜਾਂ ਕੋਈ ਗਰੀਬਾਂ ਦੀ ਗੱਲ ਸੋਚ ਲੈਣਗੇ ਕੋਈ ਇਹਨਾਂ ਨੇ ਨੁਕਸੀ ਕੱਢੇ ਨੇ ਅੱਜ ਵੀ ਹਾਲਾਂਕਿ ਨਰੇਗਾ ਜਿਹੜੀ ਐ ਅਸੀਂ ਉਹਦੇ ਹੱਕ 'ਚ ਬੋਲਣ ਆਏ ਆ ਨਰੇਗਾ ਦੇ ਹੱਕ 'ਚ ਬੋਲਣ ਆਏ ਆ ਇਹ ਕਹਿੰਦੇ ਇਹਦਾ ਫਾਇਦਾ ਕੀ ਹੋਇਆ ਫਿਰ ਫਿਰ ਕਰਨਾਟਕਾ ਹਿਮਾਚਲ ਤੇ ਤੇਲੰਗਣਾ ਚ ਕਰਾ ਲਓ ਕਰਨਾਟਕਾ ਹਿਮਾਚਲ ਤੁਸੀਂ ਕਹੇ ਇਹਦਾ ਫਾਇਦਾ ਕੀ ਹੋਇਆ ਨਹੀਂ ਨਹੀਂ ਇਹਦਾ ਫਾਇਦਾ ਕੀ ਹੋਇਆ ਕਿਹਨੇ ਕਿਹਾ ਇਹਦਾ ਫਾਇਦਾ ਕੀ ਹੋਇਆ ਕਿਹਨੇ ਕਿਹਾ ਇਹਦਾ ਕੀ ਫਾਇਦਾ ਹੋਇਆ ਇਹ ਆਏ ਨਹੀਂ ਹੋਇਆ ਆ ਤਾਂ ਫਾਇਦਾ ਕੀ ਹੋਇਆ ਠੀਕ ਹੈ ਜੀ ਇਹਦਾ ਕੋਈ ਫਾਇਦਾ ਨਹੀਂ ਹੋਇਆ ਇਹ ਇਹ ਕਹਿੰਦੇ ਆ ਕਿ ਆ ਆ ਰੈਜ਼ੋਲੂਸ਼ਨ ਦਾ ਕੀ ਫਾਇਦਾ ਹੋਣਾ ਹੈ ਜੀ ਫਿਰ ਐ ਕਰੋ ਅਸਾ ਫਿਰ ਇਹ ਕਹਿੰਦੇ ਆ ਦਿੱਲੀ ਚਲੋ ਜੀ ਅਬ ਦਿੱਲੀ ਪ੍ਰਧਾਨ ਮੰਤਰੀ ਦਾ ਘਰ ਘੇਰੀਏ ਅਸੀਂ ਤਾਂ ਸਾਡੇ ਤਾਂ ਦਿੱਲੀ 350 ਕਿਲੋਮੀਟਰ ਇਥੋਂ ਆਹਨ ਤਾਂ ਜਾਣ ਨੂੰ ਟਾਈਮ ਲੱਗ ਜੂ 11ਵਾਂ ਘਰ ਐ ਸੋਨੀਆ ਗਾਂਧੀ ਦਾ ਮੋਦੀ ਦੇ ਘਰ ਤੋਂ ਤੇ 8ਵਾਂ ਘਰ ਰਾਹੁਲ ਗਾਂਧੀ ਦਾ ਉਹਨਾਂ ਨੂੰ ਭੇਜ ਲੋ ਪਹਿਲਾਂ ਦਿੱਲੀ ਉਹਨਾਂ ਦੇ ਘਰ ਮੂਰੇ ਉਹਨਾਂ ਨੂੰ ਘਰ ਮੂਰੇ ਭੇਜ ਲੋ ਉਦੋਂ ਬਾਅਦ ਆ ਜਾਾਂਗੇ ਉਹ ਅਸੀਂ ਤਾਂ ਰੋਜ਼ ਹੀ ਲੜਦੇ ਆਂ ਅਸੀਂ ਤਾਂ ਰੋਜ਼ ਹੀ ਲੜਦੇ ਆਂ ਅਸੀਂ ਤਾਂ ਰੋਜ਼ ਹੀ ਲੜਦੇ ਆ ਉਹਨਾਂ ਨਾਲ ਹਾਂ ਕਿਰਪਾ ਕਰਕੇ ਉਹ ਸੀਡਬਲਯੂਸੀ ਦੀ ਮੀਟਿੰਗ ਹੋ ਗਈ ਹੁਣ ਉਹਦੀ ਹੋ ਗਈ ਐਦੀ ਹੋ ਗਈ ਹੁਣ ਅਸੀਂ ਦੇਸ਼ ਦੇ ਵਿੱਚ ਉਤਰਾਂਗੇ ਇਹ ਜੀ ਦੇਖੋ ਮੈਂ ਐਸੇ ਹਾਊਸ ਚ ਕਿਹਾ ਸੀ ਉਦੋਂ ਵੀ ਬੀਜੇਪੀ ਦੇ ਖਿਲਾਫ ਬੋਲ ਰਹੇ ਸੀ ਕਿ ਆਪਸ ਚ ਨਾ ਲੜੋ ਸਾਡੇ ਨਾਲ ਤੁਹਾਡੀ ਕੋਈ ਲੜਾਈ ਨਹੀਂ ਲੜਾਈ ਆਪਣੀ ਉਹਦੇ ਨਾਲ ਹੈ ਜਿਹੜਾ ਦੇਸ਼ ਦੇ ਵਿੱਚ ਡਿਜੀਟਲ ਜਨਤਾ ਪੈਦਾ ਕਰੀ ਜਾਂਦਾ ਆਪਣੀ ਆਪਣੀ ਅਲੱਗ ਜਨਤਾ ਪੈਦਾ ਕਰੀ ਜਾਂਦਾ ਉਹ ਉਹਨੂੰ ਬਾਅਦ ਚ ਹੁਣ ਐਸਆਈਆਰ ਦਾ ਨਾਮ ਦੇ ਲਓ ਹੁਣ ਹੁਣ ਮੈਂ ਉਦੋਂ ਕਿਹਾ ਨਹੀਂ ਗੋਲੀ ਗੱਲ ਹੁਣ ਜਦੋਂ ਹਰਿਆਣਾ ਵੀ ਗਿਆ ਬਿਹਾਰ ਵੀ ਗਿਆ ਬੰਬੇ ਮਹਾਰਾਸ਼ਟਰ ਵੀ ਗਿਆ ਹੁਣ ਕਹਿੰਦੇ ਹਾਂ ਇਹ ਇਹ ਤੋਂ ਵੋਟ ਚੋਰੀ ਹੋਤਾ ਹੈ ਇਹ ਤੋਂ ਵੋਟ ਚੋਰੀ ਜਦੋਂ ਅਸੀਂ ਕਹਿੰਦੇ ਸੀ ਉਦੋਂ ਮੰਨੇ ਨਹੀਂ ਗੱਲ ਹੁਣ ਹਰ ਰੋਜ਼ ਪ੍ਰੈਸ ਕਾਨਫਰੰਸ ਕਰ ਲੈਂਦੇ ਨੇ ਆ ਬੰਦਾ 200 ਵਾਰ ਵੋਟ ਪਾ ਗਿਆ ਆ ਜਨਾਨੀ ਫਲਾਨੇ ਬ੍ਰਾਜ਼ੀਲ ਦੀ ਮਾਡਲ ਹੈ ਆ ਫਲਾਨੇ ਥਾਵੇਂ ਇੰਨੀਆਂ ਵੋਟਾਂ ਪਾ ਗਿਆ ਹੁਣ ਕੀ ਫਾਇਦਾ ਹੋਇਆ ਸੱਪ ਦੀਲੀ ਕੁੱਟਣ ਦਾ ਕੀ ਫਾਇਦਾ ਸੱਪ ਤਾਂ ਲੰਘ ਗਿਆ ਜੀ ਸੋ ਇਸ ਕਰਕੇ ਅੱਜਕ ਮੁੱਦਾ ਤੁਹਾਡੇ ਖਿਲਾਫ ਹੈ ਹੀ ਨਹੀਂ ਸੀ ਕਿਉਂ ਤੁਸੀਂ ਐ ਬਣਾ ਲਿਆ ਕਿ ਕਾਂਗਰਸ ਤੇ ਆਪ ਦੀ ਹੋਈ ਬੈਸ ਕਿਉਂ ਮੁੱਦਾ ਬਣਾ ਲਿਆ ਉਹ ਕੀ ਦੇ ਪਿੱਛੇ ਕੀ ਦੇ ਪਿੱਛੇ ਉਹ ਬੰਦਾ ਜਿਹੜਾ ਕਦੇ ਸਾਡੇ ਕਣੀ ਕਦੇ ਤੁਹਾਡੇ ਕਣੀ ਫੇਰ ਤੁਹਾਡੇ ਕਣੀ ਫੇਰ ਸਾਡੇ ਕਣੀ ਤੁਹਾਡੇ ਚ ਕੋਈ ਉਹਨੂੰ ਸਿਖਾਉਂਦਾ ਨਹੀਂ ਠੀਕ ਹੈ ਨਾ ਉਹ ਤੁਹਾਡੇ ਵਿਰੁੱਧ ਬੋਲ ਜਾਂਦਾ ਪਤਾ ਨਹੀਂ ਕੀ ਕਹਿ ਜੇ ਹੁਣ ਵੀ ਮੈਂ ਤੁਹਾਨੂੰ ਦੱਸ ਦਿੰਦਾ ਅਸੀਂ ਭੁਗਤਿਆ ਹੋਇਆ ਬੰਦਾ ਉਹ ਉਹ ਜਦੋਂ ਨਾ ਕੋਈ ਪ੍ਰਧਾਨਗੀ ਜਾਂ ਐਲਓਪੀ ਜਾਂ ਕੋਈ ਅਹੁਦੇ ਦੀ ਛੇੜਛਾੜ ਜਾਂ ਬਦਲਾਅ ਦਾ ਦਿਨ ਆਉਂਦੇ ਨੇ ਉਦੋਂ ਉਹ ਆਪਣੇ ਜਿਹੜੇ ਉਹਦੇ ਕਮੈਂਟ ਕਰਨ ਵਾਲੇ ਨੇ ਉਹਨਾਂ ਤੋਂ ਕਮੈਂਟ ਕਰਵਾਉਂਦਾ ਕਿ ਸੱਚ ਦਾ ਪਹਿਰਾ ਫਰਾਨਾ ਫਰਾਨਾ ਖੈਰਾ ਹਨਾ ਉਹ ਥੱਲੇ ਹੁਣ ਕਮੈਂਟ ਆਉਣ ਲੱਗੇ ਵੀ ਇਹਨੂੰ ਬਣਾ ਦਿਓ ਇਹਨੂੰ ਬਣਾ ਦਿਓ ਇਹਨੂੰ ਬਣਾ ਦਿਓ ਇਹ ਆਹੀ ਕਮੈਂਟ ਦਿਖਾ ਕੇ ਸਾਡੇ ਤੋਂ ਵੀ ਐਲੋ ਵੀ ਬਣ ਗਿਆ ਸੀ ਕਿਰਾ ਥੋੜਾ ਧਿਆਨ ਰੱਖਿਓ ਤੁਸੀਂ ਆਪ ਦਾ ਹਾਂ ਇਹ ਉਹਦੀ ਚਾਲ ਹੁੰਦੀ ਹੈ ਮੈਂ ਮੈਥੋਂ ਪੁੱਛ ਲਿਆ ਕੋ ਰ ਪਾਸਪੋਰਟ ਉਹਦੇ ਮੈਂ ਜਾਣਦਾ ਤੁਸੀਂ ਤਾਂ ਜਾਣਦੇ ਨਹੀਂ ਠੀਕ ਹੈ ਨਾ ਕਿਰਪਾ ਕਰਕੇ ਆਰਾਮ ਨਾਲ ਬਹਿ ਕੇ ਸੁਣ ਲਓ ਕੋਈ ਗੱਲ ਆਪਾਂ ਗੰਭੀਰ ਕਰ ਲਈਏ ਕੋਈ ਗੰਭੀਰ ਗੱਲ ਕਰ ਲਈਏ ਤਾਂ ਹਾਂ ਉਹ ਲੱਗ ਗੱਲ ਹੈ ਹੂ ਹੂ ਆਰ ਯੂ ਕਹਦੋਂਗੇ ਜਾਂ ਮਟੀਰੀਅਲ ਕਹਦੋਂਗੇ ਤੁਹਾਡੇ ਤਾਂ ਪਹਿਲੇ ਦਿਨੋਂ ਇਹ ਸੁਭਾਅ ਰਿਹਾ ਹੈ ਪਹਿਲੇ ਦਿਨੋਂ ਤੁਹਾਡੇ ਖੂਨ 'ਚ ਇਹ ਪਰ ਆਇਆ ਹੋਇਆ ਮੈਂ ਕੀ ਕਰਾਉਣੇ ਤਾਂ ਮੈਂ ਤਾਂ ਬਦਲ ਨਹੀਂ ਸਕਦਾ